ਹਾਂਜੀ, ਗੁਰਭੇਜ ਸਿੰਘ ਜੀ ਕੋਟਲੀ, ਇੱਕ ਅੱਜ ਮੈਸੇਜ ਤੁਸੀਂ ਦਿਓ ਕਿ ਜਿਹੜੇ ਆਪਣੇ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ, ਡੱਬਵਾਲੀ ਦੇ ਬਾਰਡਰ ਤੇ ਸਾਰੀਆਂ ਜਥੇਬੰਦੀਆਂ ਡਟੀਆਂ ਖੜੀਆਂ ਏ, ਤੇ ਜੇ ਕਿ ਆਪਣਾ ਹਰਿਆਣੇ ਵੱਲੋਂ ਜਾਂ ਹਾਈ ਕੋਰਟ ਵੱਲੋਂ ਮੈਸੇਜ ਆਉਂਦਾ ਤੇ ਤੁਸੀਂ ਜਿਹੜੇ ਜਥੇਬੰਦੀਆਂ ਨੂੰ ਅਗਾਂਹ ਕੀ ਮੈਸੇਜ ਦਿਓਗੇ?
ਵੇਖੋ ਜੀ, ਪਿੱਛੇ ਜੇ ਪੰਜਾਬ ਔਰ ਹਰਿਆਣਾ ਹਾਈ ਕੋਰਟ ਮਾਨਯੋਗ ਦਾ ਸਾਡੀ ਅਦਾਲਤ ਹੈ, ਉਹਨਾਂ ਨੇ ਇੱਕ ਹਰਿਆਣੇ ਸਰਕਾਰ ਨੂੰ ਹੁਕਮ ਲਾਗੂ ਕੀਤਾ ਸੀ ਉਹਨਾਂ ਵੱਲੋਂ ਵੀ ਤੁਸੀਂ ਇਹ ਜਿਹੜੇ ਰਸਤੇ ਰੋਕੇ ਹੋਏ ਨੇ, ਇਹਨਾਂ ਨੂੰ ਬਹਾਲ ਕਰ ਦਿਓ। ਸੱਤਾਂ ਦਿਨਾਂ ਦਾ ਟਾਈਮ ਦਿੱਤਾ ਸੀ, ਮੇਰੇ ਹਿਸਾਬ ਦੇ ਨਾਲ ਟਾਈਮ ਵੀ ਹੁਣ ਪੂਰਾ ਹੋ ਚੱਲਿਆ ਹੈ ਅਤੇ ਅਜੇ ਤੀਕਰ ਹਰਿਆਣੇ ਸਰਕਾਰ ਨੇ ਨਾ ਤਾਂ ਖਨੌਰੀ ਬਾਰਡਰ ਖੋਲ੍ਹਿਆ ਜੀ, ਨਾ ਹਰ ਇਹ ਸਿੰਘੂ ਖੋਲ੍ਹਿਆ, ਨਾ ਡੱਬਵਾਲੀ ਖੋਲ੍ਹਿਆ। ਅਤੇ ਸਾਡਾ ਸਾਡੀ ਜਥੇਬੰਦੀਆਂ ਦੇ ਜਿਹੜੇ ਆਗੂ ਸਾਹਿਬਾਨ ਦੋ ਫੋਰਮ ਜਿਹੜੇ ਲੜ ਰਹੇ ਨੇ ਉੱਥੇ, ਗੈਰ ਰਾਜਨੀਤਿਕ ਸੰਯੁਕਤ ਮੋਰਚਾ ਹੈ, ਕੇ ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚਾ ਹੈ ਜੀ, ਇਹ ਦੋ ਮੋਰਚੇ ਉੱਥੇ ਲੜ ਰਹੇ ਨੇ।
ਹਾਂਜੀ ਹਾਂਜੀ।
ਉਹਨਾਂ ਦੀ ਸੋਲਾਂ ਤਰੀਕ ਨੂੰ ਮੀਟਿੰਗ ਸੀ ਅਤੇ ਅੱਜ ਉੱਨੀ ਹੋ ਗਈ ਹੈ ਅਤੇ ਉਹਨਾਂ ਨੇ ਮੀਟਿੰਗ ਲਾ ਕੇ ਇਹ ਗੱਲ ਕਹਿ ਦਿੱਤੀ ਸੀ ਵੀ ਅਸੀਂ ਜੇ ਹਰਿਆਣਾ ਸਰਕਾਰ ਬਾਰਡਰ ਖੋਲ੍ਹਦੀ ਹੈ ਅਤੇ ਕਿਸਾਨਾਂ ਨੂੰ ਉਹਨਾਂ ਨੇ ਮੈਸੇਜ ਦੇ ਦਿੱਤਾ ਸੀ ਵੀ ਤੁਸੀਂ ਆਪਣੇ ਜਿਹੜੇ ਇਹ ਟਰਾਲੀਆਂ, ਟਰੈਕਟਰ ਉਹ ਤਿਆਰ ਰੱਖੋ। ਨਗਰਾਂ ਦੇ ਵਿੱਚੋਂ ਵੀ ਜਿਹੜੇ ਟਰੈਕਟਰ ਗਏ ਸੀ, ਵਾਪਸ ਆਏ ਸੀ, ਉਹ ਸਾਰੇ ਉੱਥੇ ਪਹੁੰਚ ਗਏ ਆ ਬਾਰਡਰਾਂ 'ਤੇ। ਜਿੱਦਣ ਵੀ ਇਹ ਰਸਤਾ ਖੁੱਲ੍ਹਦਾ ਹੈ, ਸਾਡੇ ਦੋ ਫੋਰਮੈਨਾਂ ਦੀ ਮੀ ਫੋਰਮੈਨ ਜਿਹੜੇ ਫੋਰਮਾਨ ਨੇ, ਉਹਨਾਂ ਮੀਟਿੰਗ ਲਾ ਕੇ ਇਹ ਗੱਲ ਕਲੀਅਰ ਕਰ ਦਿੱਤੀ ਆ ਵੀ ਅਸੀਂ ਦਿੱਲੀ ਜਾਵਾਂਗੇ ਜੀ।
ਇਹ ਗੁਰਭੇਜ ਸਿੰਘ ਕੋਟਲੀ ਦਾ ਬਹੁਤ ਵਧੀਆ ਮੈਸੇਜ ਹੈ, ਕਿਉਂਕਿ ਜਿਹੜੇ ਸਾਡੇ ਡੱਬਵਾਲੀ ਬਾਰਡਰ ਹੈ, ਖਨੌਰੀ ਬਾਰਡਰ ਹੈ, ਸਿੰਘੂ ਬਾਰਡਰ ਆ, ਜਿੰਨੇ ਬਾਰਡਰਾਂ 'ਤੇ ਸਾਡੇ ਸ਼ਾਂਤਮਈ ਨਾਲ ਨੌਜਵਾਨ ਪੀੜ੍ਹੀ ਉੱਥੇ ਰਹੀ ਦੇ ਜਾਂ ਬਜ਼ੁਰਗ, ਕਿਉਂਕਿ ਜਿਹੜੇ ਕਿਸਾਨਾਂ ਨੇ ਉੱਥੇ ਪੱਕੇ ਤੌਰ 'ਤੇ ਮੋਰਚੇ ਲਗਾਏ ਗਏ।
ਹਾਂਜੀ, ਪੱਕੇ ਮੋਰਚੇ ਹਾਲ ਦੀ ਘੜੀ ਤਾਂ ਉੱਥੇ ਅਸੀਂ ਪੂਰੇ ਡਟੇ ਹੋਏ ਹਾਂ, ਪਰ ਸਾਨੂੰ ਆਪਣੇ ਆਗੂਆਂ ਨੇ ਜੋ ਸਾਨੂੰ ਕਹਿ ਦਿੱਤਾ ਹੈ, ਅਸੀਂ ਤਾਂ ਹੁਣ ਸਿਰਫ ਤੇ ਸਿਰਫ ਹਰਿਆਣੇ ਸਰਕਾਰ ਦੇ ਡੱਕੇ ਹੋਏ ਉੱਥੇ ਖਲੋਤੇ ਹਾਂ ਵੀ ਜਾਂ ਤਾਂ ਸਰਕਾਰ ਕੋਈ ਗੱਲਬਾਤ ਰਾਹੀਂ ਇਹ ਜਿਹੜਾ ਮਸਲੇ ਦਾ ਹੱਲ ਕਰੇ, ਗੱਲਬਾਤ ਨੂੰ ਫੇਰ ਚਲਾਉਣ।
ਹਾਂਜੀ।
ਕਿਸਾਨ ਪੰਜਾਂ ਮਹੀਨਿਆਂ ਤੋਂ ਉੱਪਰ ਉੱਥੇ ਹੋ ਗਿਆ ਸਾਨੂੰ ਬੈਠਿਆਂ ਨੂੰ। ਅਸੀਂ ਵੀ ਚਾਹੁੰਦੇ ਹਾਂ ਵੀ ਇਹ ਗੱਲਬਾਤ ਦੇ ਨਾਲ ਮਸਲੇ ਦਾ ਜਿਹੜਾ ਹੱਲ ਨਿਕਲੇ, ਅਸੀਂ ਉੱਥੋਂ ਸਾਡੀਆਂ ਜਿਹੜੀਆਂ ਮੰਗਾਂ ਨੇ ਸਰਕਾਰ ਪ੍ਰਵਾਨ ਕਰ ਲਏ, ਅਸੀਂ ਉੱਥੋਂ ਵਾਪਸ ਆ ਸਕਦੇ ਹਾਂ। ਹਾਂ, ਜੇ ਨਹੀਂ ਕੋਈ ਸਾਡਾ ਹੱਲ ਹੁੰਦਾ, ਫਿਰ ਹਰਿਆਣਾ ਸਰਕਾਰ ਜਿਹੜੇ ਉਹ ਉਹਨਾਂ ਸਾਡੇ ਰਸਤੇ ਬੰਦ ਕੀਤੇ ਨੇ, ਉਹਨਾਂ ਨੂੰ ਖੋਲ੍ਹੇ ਅਤੇ ਅਸੀਂ ਦਿੱਲੀ ਜਾ ਕੇ ਆਪਣੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਸਰਕਾਰ ਨੇ ਮੰਨੀਆਂ ਹੋਈਆਂ ਨੇ, ਅਤੇ ਉਹਨਾਂ ਨੂੰ ਅਸੀਂ ਲਾਗੂ ਕਰਵਾਉਣ ਦੇ ਵਿੱਚ ਸਫਲਤਾ ਪ੍ਰਾਪਤ ਕਰੀਏ ਜੀ।
ਇਹ ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਜੇ ਸਰਕਾਰ ਸਾਡਾ ਬਾਰਡਰ ਖੋਲ੍ਹਿਆ ਜਾਵੇ ਕਿ ਅਸੀਂ ਸ਼ਾਂਤਮਈ ਨਾਲ ਜਾਵਾਂਗੇ। ਜਿੰਨੀਆਂ ਵੀ ਜਥੇਬੰਦੀਆਂ ਖਨੌਰੀ ਬਾਰਡਰ 'ਤੇ, ਸਾਰੇ ਬਾਰਡਰਾਂ 'ਤੇ ਬੈਠੀਆਂ, ਸ਼ਾਂਤਮਈ ਨਾਲ ਬੈਠੀਆਂ, ਕਿਉਂਕਿ ਪਿੱਛੋਂ ਵੀ ਮੈਸੇਜ ਲਾਈ ਜਾਂਦੇ ਕਿ ਹਰ ਪਿੰਡ ਦੇ ਵਿੱਚੋਂ ਸ਼ਿਫਟਾਂ ਬਣਾ ਬਣਾ ਕੇ ਹਰ ਇੱਕ ਬਾਰਡਰਾਂ 'ਤੇ ਜਾ ਰਿਹਾ। ਮੈਂ ਗੁਰਦੇਵ ਸਿੰਘ ਪ੍ਰੈਸ ਸਕੱਤਰ ਬਲਾਕ ਵਲਟੋਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।